ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੱਲ ਕਰਦੇ ਹਾਂ Japji Sahib Paath ਦੇ ਅਨਮੋਲ ਫਾਇਦਿਆਂ ਬਾਰੇ। ਗੁਰੂ ਨਾਨਕ ਦੇਵ ਜੀ ਦੀ ਬਾਣੀ ਜਪਜੀ ਸਾਹਿਬ ਸਿਰਫ ਪਾਠ ਨਹੀਂ, ਬਲਕਿ ਜ਼ਿੰਦਗੀ ਦਾ ਮਾਰਗਦਰਸ਼ਨ ਹੈ। ਜੋ ਵੀ ਇਨਸਾਨ ਹਰ ਰੋਜ਼ ਸੱਚੇ ਦਿਲ ਨਾਲ ਜਪਜੀ ਸਾਹਿਬ ਦਾ ਪਾਠ ਕਰਦੇ ਨੇ, ਉਹਨਾਂ ਦੀ ਜ਼ਿੰਦਗੀ ਬਦਲ ਜਾਂਦੀ ਹੈ। ਚਲੋ ਸਮਝਦੇ ਹਾਂ ਇਹਨਾਂ ਦੇ ਰੂਹਾਨੀ ਤੇ ਜੀਵਨ ਵਿੱਚ ਹੋਣ ਵਾਲੇ ਫਾਇਦੇ। ਸਭ ਤੋਂ ਪਹਿਲਾ ਫਾਇਦਾ ਇਹ ਕਿ ਮਨ ਨੂੰ ਸ਼ਾਂਤੀ ਮਿਲਦੀ ਹੈ। ਅੱਜ ਦੀ ਜ਼ਿੰਦਗੀ ਵਿੱਚ ਸਟ੍ਰੈਸ, ਟੈਨਸ਼ਨ ਤੇ ਪਰੇਸ਼ਾਨੀਆਂ ਸਭ ਦੇ ਨਾਲ ਨੇ। ਜਪਜੀ ਸਾਹਿਬ ਦਾ ਪਾਠ ਕਰਕੇ ਇਨਸਾਨ ਦਾ ਮਨ ਵਾਹਿਗੁਰੂ ਦੇ ਨਾਮ ਨਾਲ ਜੁੜ ਜਾਂਦਾ ਹੈ। ਜੋ ਵਿਅਕਤੀ ਗੁੱਸੇ ਵਿੱਚ ਹੋਵੇ ਜਾਂ ਚਿੰਤਾ ਵਿੱਚ ਡੁੱਬਿਆ ਹੋਵੇ, ਜਪਜੀ ਸਾਹਿਬ ਦਾ ਪਾਠ ਪੜ੍ਹਨ ਨਾਲ ਉਹਨਾਂ ਦਾ ਮਨ ਸ਼ਾਂਤ ਤੇ ਹਲਕਾ ਹੋ ਜਾਂਦਾ ਹੈ। ਜਿਵੇਂ ਗਰਮੀਆਂ ਵਿੱਚ ਠੰਡੀ ਹਵਾ ਇਨਸਾਨ ਨੂੰ ਰਾਹਤ ਦਿੰਦੀ ਹੈ, ਤਿਵੇਂ ਜਪਜੀ ਸਾਹਿਬ ਦਾ ਪਾਠ ਮਨ ਨੂੰ ਸਕੂਨ ਦਿੰਦਾ ਹੈ। ਦੂਸਰਾ ਫਾਇਦਾ ਹੈ ਡਰ ਤੇ ਦੁੱਖ ਦੂਰ ਕਰਨਾ। ਗੁਰੂ ਨਾਨਕ ਦੇਵ ਜੀ ਕਹਿੰਦੇ ਨੇ, ਜੋ ਵਾਹਿਗੁਰੂ ਦੇ ਨਾਮ ਨਾਲ ਜੁੜਦੇ ਹਨ ਜਾਂ ਨਾਮ ਜਪਦੇ ਹਨ, ਉਹਨਾਂ ਨੂੰ ਮੌਤ ਦਾ ਡਰ ਵੀ ਨਹੀਂ ਲੱਗਦਾ। ਜੋ ਇਨਸਾਨ ਹਰ ਰੋਜ਼ ਜਪਜੀ ਸਾਹਿਬ ਦਾ ਪਾਠ ਕਰਦੇ ਨੇ ਤਾਂ ਉਹਨਾਂ ਤੋਂ ਦੁੱਖ, ਰੋਗ, ਅੰਧੇਰੀਆਂ ਸੋਚਾਂ ਦੂਰ ਹੋ ਜਾਂਦੀਆਂ ਨੇ। ਇਹ ਬਾਣੀ ਇਨਸਾਨ ਨੂੰ ਹਿੰਮਤ ਦਿੰਦੀ ਹੈ ਤੇ ਵਾਹਿਗੁਰੂ 'ਤੇ ਯਕੀਨ ਮਜ਼ਬੂਤ ਕਰਦੀ ਹੈ। ਤੀਸਰਾ ਫਾਇਦਾ ਹੈ ਜ਼ਿੰਦਗੀ ਵਿੱਚ ਸਫਲਤਾ। ਜਪਜੀ ਸਾਹਿਬ ਇਨਸਾਨ ਨੂੰ ਸੱਚ ਦੀ ਰਾਹ 'ਤੇ ਚੱਲਣਾ ਸਿਖਾਉਂਦਾ ਹੈ। ਜਦੋਂ ਅਸੀਂ ਸੱਚ ਬੋਲਦੇ ਹਾਂ, ਮਿਹਨਤ ਕਰਦੇ ਹਾਂ ਤੇ ਵਾਹਿਗੁਰੂ ਦਾ ਸਿਮਰਨ ਕਰਦੇ ਹਾਂ, ਤਾਂ ਕਿਸਮਤ ਦੇ ਰਾਹ ਆਪਣੇ ਆਪ ਖੁੱਲ੍ਹ ਜਾਂਦੇ ਨੇ। ਕੁਝ ਲੋਕ ਸੋਚਦੇ ਨੇ ਕਿ ਪਾਠ ਨਾਲ ਪੈਸਾ ਆਉਂਦਾ ਹੈ। ਜੀ ਨਹੀਂ, ਜਪਜੀ ਸਾਹਿਬ ਦਾ ਪਾਠ ਨਾਲ ਇਨਸਾਨ ਨੂੰ ਦਿਮਾਗ, ਹਿੰਮਤ ਤੇ ਹੌਸਲਾ ਮਿਲਦਾ ਹੈ। ਇਸ ਨਾਲ ਉਹ ਆਪਣੇ ਜੀਵਨ ਵਿੱਚ ਸਫਲ ਹੋ ਜਾਂਦਾ ਹੈ। ਚੌਥਾ ਫਾਇਦਾ ਹੈ ਸਰੀਰ ਤੇ ਰੂਹ ਦਾ ਇਲਾਜ। ਸਾਇੰਸ ਵੀ ਕਹਿੰਦੀ ਹੈ ਕਿ ਜਪਜੀ ਸਾਹਿਬ ਦਾ ਪਾਠ ਨਾਲ ਇਨਸਾਨ ਦੀ ਹਾਰਟ ਬੀਟ ਤੇ ਬਰੀਥਿੰਗ ਸਲੋ ਹੋ ਜਾਂਦੀ ਹੈ, ਜਿਸ ਨਾਲ ਸਟ੍ਰੈਸ ਕਮ ਹੋ ਜਾਂਦਾ ਹੈ ਤੇ ਹੈਲਥ ਚੰਗੀ ਰਹਿੰਦੀ ਹੈ। ਜਪਜੀ ਸਾਹਿਬ ਦਾ ਪਾਠ ਇੱਕ ਥੈਰੇਪੀ ਹੈ ਜੋ ਰੂਹ ਬਿਮਾਰੀਆਂ ਦਾ ਇਲਾਜ ਕਰਦੀ ਹੈ। ਜਿਸ ਨੂੰ ਐਂਜ਼ਾਇਟੀ, ਡਿਪਰੈਸ਼ਨ ਜਾਂ ਨੀਂਦ ਦੀ ਪ੍ਰੋਬਲਮ ਹੋਵੇ, ਉਹ ਹਰ ਸੁਬਾਹ ਜਪਜੀ ਸਾਹਿਬ ਦਾ ਪਾਠ ਸੱਚੇ ਮਨ ਨਾਲ ਪੜ੍ਹੇ, ਵਾਹਿਗੁਰੂ ਜੀ ਜ਼ਰੂਰ ਕਿਰਪਾ ਕਰਦੇ ਨੇ। ਜਿੱਥੇ ਰੋਜ਼ ਜਪਜੀ ਸਾਹਿਬ ਦਾ ਪਾਠ ਹੁੰਦਾ ਹੋਵੇ, ਉੱਥੇ ਮਿੱਠਾ ਬੋਲ, ਪਿਆਰ ਤੇ ਖੁਸ਼ੀਆਂ ਹੁੰਦੀਆਂ ਨੇ। ਲੜਾਈਆਂ, ਮੁਕੱਦਮੇ, ਘਰ ਦੇ ਕਲੇਸ਼ ਸਮਾਪਤ ਹੋ ਜਾਂਦੇ ਨੇ। ਵਾਹਿਗੁਰੂ ਜੀ ਆਪਣੇ ਆਪ ਕਿਰਪਾ ਕਰਦੇ ਨੇ ਤੇ ਘਰ ਵਿੱਚ ਸੁੱਖ ਸ਼ਾਂਤੀ ਬਣੀ ਰਹਿੰਦੀ ਹੈ। ਇਹ ਪਾਠ ਸਿਰਫ ਵਿਅਕਤੀ ਨੂੰ ਹੀ ਨਹੀਂ, ਪੂਰੇ ਖਾਨਦਾਨ ਨੂੰ ਆਨੰਦ, ਖੁਸ਼ੀਆਂ ਬਖਸ਼ਦੇ ਨੇ। ਗੁਰੂ ਨਾਨਕ ਦੇਵ ਜੀ ਕਹਿੰਦੇ ਸੀ, ਜਪਜੀ ਸਾਹਿਬ ਸਿਰਫ ਇੱਕ ਪਾਠ ਨਹੀਂ, ਇਹ ਤਾਂ ਗੁਰੂ ਨਾਨਕ ਦੇਵ ਜੀ ਦੀ ਪਹਿਲੀ ਤੇ ਸਭ ਤੋਂ ਵੱਡੀ ਸਿੱਖਿਆ ਹੈ। ਇਸ ਦੇ ਹਰ ਪੌੜੀ ਇਨਸਾਨ ਨੂੰ ਜੀਵਨ ਦਾ ਸਹੀ ਮਾਰਗ ਦਿਖਾਉਂਦੀ ਹੈ। ਇਹ ਸਿਖਾਉਂਦੀ ਹੈ, ਨਫ਼ਰਤ ਛੱਡੋ, ਪਿਆਰ ਕਰੋ, ਵਾਹਿਗੁਰੂ ਦਾ ਨਾਮ ਜਪੋ। ਜੋ ਵੀ ਇਹ ਸਿੱਖਿਆ ਇਨਸਾਨ ਦੀ ਜ਼ਿੰਦਗੀ ਵਿੱਚ ਲਿਆਉਂਦਾ ਹੈ, ਉਹ ਇਨਸਾਨ ਅੰਦਰ ਤੋਂ ਅਮੀਰ ਬਣ ਜਾਂਦਾ ਹੈ। ਜਪਜੀ ਸਾਹਿਬ ਦਾ ਪਾਠ ਦੇ ਫਾਇਦੇ ਗਿਣਤੀਆਂ ਵਿੱਚ ਨਹੀਂ ਆਉਂਦੇ। ਇਹ ਰੂਹ ਦਾ ਖਾਣਾ ਹੈ, ਸੁੱਖਾਂ ਦੀ ਚਾਬੀ ਹੈ, ਵਾਹਿਗੁਰੂ ਨਾਲ ਜੁੜਨ ਦਾ ਰਾਹ ਹੈ। ਇਸ ਕਰਕੇ ਹਰ ਸੁਬਾਹ ਆਪਣੀ ਜ਼ਿੰਦਗੀ ਦੇ 15 ਮਿੰਟ ਕੱਢ ਕੇ ਜਪਜੀ ਸਾਹਿਬ ਦਾ ਪਾਠ ਜ਼ਰੂਰ ਕਰੋ। ਤੁਸੀਂ ਵੇਖੋਗੇ ਕਿ ਤੁਹਾਡੇ ਜੀਵਨ ਵਿੱਚ ਪਿਆਰ, ਸ਼ਾਂਤੀ ਤੇ ਸਫਲਤਾ ਆਪਣੇ ਆਪ ਆਉਣਾ ਸ਼ੁਰੂ ਹੋ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।